ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction. ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਆਪ ਜੀ ਨੂੰ ਬਹੁਤ ਸਤਿਕਾਰ ਸਹਿਤ ਬੇਨਤੀ ਆ ਕਿ ਕਿਰਪਾ ਕਰਕੇ ਕਾਲ ਨਾ ਕੀਤੀ ਜਾਵੇ, ਕਾਲ ਅਸੀਂ ਅਟੈਂਡ ਨਹੀਂ ਕਰ ਸਕਦੇ। ਤੁਸੀਂ ਆਪਣੀ ਐਡ ਭੇਜ ਦਿਓ, ਜੇ ਕੁਝ ਕਹਿਣਾ ਚਾਹੁੰਦੇ ਹੋ ਤਾਂ ਵੌਇਸ ਮੈਸੇਜ ਭੇਜ ਦਿਓ। ਸ਼ਾਮ ਨੂੰ ਜਦੋਂ ਅਸੀਂ ਡਾਟਾ ਕੰਪਾਈਲ ਕਰਦੇ ਹਾਂ ਤਾਂ ਅਸੀਂ ਜ਼ਰੂਰਤ ਹੋਈ ਤਾਂ ਆਪ ਗੱਲ ਕਰ ਲਾਂਗੇ। ਇੱਕੋ ਹੀ ਜਿਹੜੀ ਹਮੇਸ਼ਾ ਆਪ ਨੂੰ ਬੇਨਤੀ ਕਰਦੇ ਹਾਂ ਵੀ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨੀ ਤੁਹਾਡੀ ਆਪਦੀ ਨਿੱਜੀ ਜ਼ਿੰਮੇਵਾਰੀ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ। ਗੁਰਿੰਦਰ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਮੋਹਾਲੀ area, 24/6/91 date of birth, 6 foot 1 inch ਕੱਦ ਆ ਬੇਟੇ ਦਾ। Diploma in electronics communication engineering and graduation in computer application, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਕੰਮ ਕਰਦੇ ਨੇ as technician in automation control and instrument at thermal power plant. Private job ਕਰਦੇ ਨੇ ਥਰਮਲ ਪਲਾਂਟ ਦੇ ਵਿੱਚ ਜੀ ਇਹ। ਇਹਨਾਂ ਦੇ ਘਰ ਵਾਲੀ ਦੀ ਮੌਤ ਹੋ ਗਈ, 4 ਸਾਲਾਂ ਦਾ ਇੱਕ ਬੇਟਾ ਇਹਨਾਂ ਕੋਲੇ। ਇਹਨਾਂ ਦੀ ਇੱਛਾ ਕੀ ਆ? ਜੋ ਲੜਕੀ ਤਲਾਕਸ਼ੁਦਾ ਵਿਧਵਾ ਹੋਵੇ ਅਤੇ ਪੜ੍ਹੀ ਲਿਖੀ ਹੋਵੇ, ਸਾਰਾ ਖਰਚਾ ਲੜਕੇ ਵਾਲੇ ਪਰਿਵਾਰ ਵੱਲੋਂ ਕੀਤਾ ਜਾਵੇਗਾ, ਭਾਵੇਂ ਕਿ ਉਹਨਾਂ ਕੋਲ ਕੋਈ ਛੋਟਾ ਬੱਚਾ ਵੀ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਜੀਤ ਸਿੰਘ ਕੰਬੋਜ ਸਿੱਖ ਲੜਕਾ, ਫਤਿਹਾਬਾਦ, 28/11/94 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ ਆ ਬੇਟੇ ਦਾ। 10+2 ITI ਕੀਤੀ ਹੋਈ ਆ। ਇਹਨਾਂ ਦੇ ਮਾਤਾ ਜੀ ਦੀ ਮੌਤ ਹੋ ਚੁੱਕੀ ਆ। ਪਿੰਡ ਆਟਾ ਚੱਕੀ ਆ ਅਤੇ ਗ੍ਰਾਈਂਡਰ ਆ। 2.5 ਲੱਖ ਰੁਪਈਆ ਪਰ ਮੰਥ, ਸਾਲਾਨਾ, 2.5 ਲੱਖ ਰੁਪਈਆ ਸਾਲਾਨਾ ਇਹਨਾਂ ਦੀ ਆਮਦਨ ਆ। 1 ਕਿੱਲਾ ਪ੍ਰਾਪਰਟੀ ਆ, ਘਰ ਦੀ ਇਹਨਾਂ ਦੀ ਚੱਕੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ boy, USA citizen, date of birth 12/12/88, study bachelor degree in economics from USA। ਕੰਮ ਕੀ ਕਰਦੇ ਨੇ? Currently working as financial analyst at a large publicly traded medical device company. Live in San Diego. Prefer match in Southern California, Fresno and Bay Area are okay. And then any state of USA. If someone want move in USA from Canada, also be acceptable. ਇਹ ਇਹਨਾਂ ਦੀ ਇੱਛਾ ਜੀ। ਲੜਕੀ ਸਾਊਥ ਕੈਲੀਫੋਰਨੀਆ ਤੋਂ ਹੋਵੇ, ਜਾਂ ਫਰੈਸ਼ਨੋ ਅਤੇ ਬੇ ਏਰੀਏ ਦੇ ਹੋਵੇ ਜਾਂ ਫਿਰ ਕਿਸੇ ਵੀ USA ਦੀ ਸਟੇਟ ਤੋਂ ਹੋਵੇ, ਕੈਨੇਡਾ ਤੋਂ ਹੋਵੇ ਅਤੇ USA shift ਹੋਣਾ ਚਾਹੁੰਦੀ ਹੋਵੇ, ਉਹ ਵੀਰ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰੋੜਾ ਸਿੱਖ ਲੜਕਾ, ਅਬੋਹਰ ਏਰੀਆ, 38 ਸਾਲ ਉਮਰ, 5 ਫੁੱਟ 3 ਇੰਚ ਕੱਦ, 10+2 ਕੁਆਲੀਫਿਕੇਸ਼ਨ। ਐਲੂਮੀਨੀਅਮ ਦੇ ਗੇਟ ਬਣਾਉਣ ਦਾ ਅਤੇ ਸ਼ੀਸ਼ੇ ਫਿਟਿੰਗ ਦਾ ਕੰਮ ਕਰਦੇ ਨੇ। ਮਾਰਕੀਟ ਵਿੱਚ ਇਹਨਾਂ ਦੀ ਆਪਣੀ ਦੁਕਾਨ ਆ। ਤਲਾਕਸ਼ੁਦਾ ਲੜਕੀ ਬਿਨਾਂ ਬੱਚੇ ਤੋਂ ਹੋਵੇ, ਇਹਨਾਂ ਦੀ ਜ਼ਰੂਰਤ ਹੈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਮੋਗਾ area, 1999 date of birth, MCA ਇਹਨਾਂ ਦੀ ਕੁਆਲੀਫਿਕੇਸ਼ਨ ਆ, ਪ੍ਰਾਈਵੇਟ ਟੀਚਰ ਲੱਗੇ ਹੋਏ ਨੇ। 3 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਇੱਛਾ ਕੀ ਹੈ? ਨੀਡ ਗ੍ਰੈਜੂਏਟ ਜੱਟ ਸਿੱਖ ਗਰਲ, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਲਖਵਿੰਦਰ ਸਿੰਘ ਜੱਟ ਸਿੱਖ ਲੜਕਾ, ਗਿੱਲ ਗੋਤ, ਸੰਗਰੀਆ, ਰਾਜਸਥਾਨ, ਪਰੰਤੂ ਇਹ ਅੱਜ ਕੱਲ੍ਹ ਜੀਰਕਪੁਰ ਰਹਿੰਦੇ ਨੇ। 10+2 ਕੁਆਲੀਫਿਕੇਸ਼ਨ, ਹਾਈਟ 6 ਫੁੱਟ, ਇਲੈਕਟ੍ਰੋਨਿਕ ਸ਼ਾਪ ਹੈ ਇਹਨਾਂ ਦੀ ਜੀਰਕਪੁਰ ਅਤੇ ਜੀਰਕਪੁਰ ਹੀ ਇਹ ਰਹਿ ਰਹੇ ਨੇ ਜੀ। 50,000 ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। ਪੜ੍ਹੀ ਲਿਖੀ ਲੜਕੀ ਸੰਗਰੂਰ, ਬਠਿੰਡਾ, ਮਾਨਸਾ, ਰਾਜਪੁਰਾ ਵਾਲੇ ਜੱਟ ਸਿੱਖ ਪਰਿਵਾਰ ਹੀ ਇਹਨਾਂ ਨਾਲ ਕੰਟੈਕਟ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਜਨੀ ਬਾਲਾ ਹਿੰਦੂ ਅਰੋੜਾ ਲੜਕੀ, ਬਠਿੰਡਾ area, 26/10/87 date of birth, 7:10 ਸ਼ਾਮ ਦਾ ਬਰਥ ਆ ਬੇਟੀ ਦਾ, 5 ਫੁੱਟ 4 ਇੰਚ ਕੱਦ ਆ। MA economics, BEd, MEd ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪੀਟੈਟ ਅਤੇ ਸੀਟੈਟ ਕੁਆਲੀਫਾਈਡ ਕਰ ਚੁੱਕੇ ਨੇ। ਤਲਾਕਸ਼ੁਦਾ ਲੜਕੀ ਆ, ਕੋਈ ਬੱਚਾ ਨਹੀਂ। ਦੋ ਭੈਣਾਂ ਵਿਆਹੀਆਂ ਹੋਈਆਂ ਹਨ। ਇਹਨਾਂ ਦੀ ਇੱਛਾ ਕੀ ਹੈ ਜੀ? Need educated and beautiful boy, suitable match and same qualification, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਬ੍ਰਾਹਮਣ ਸ਼ਰਮਾ ਲੜਕੀ, ਬਾਤਿਸ਼ ਗੋਤ, ਮੌਂਟਰੀਅਲ, ਕਪੂਰਥਲਾ, ਬੇਸਿਕਲੀ ਕਪੂਰਥਲੇ ਨੂੰ ਬਿਲੋਂਗ ਕਰਦੇ ਨੇ ਜੀ ਇਹ। ਮੌਂਟਰੀਅਲ ਇਹਨਾਂ ਦੀ ਰਿਹਾਇਸ਼ ਆ। 1994 ਬੇਟੀ ਦਾ ਡੇਟ ਆਫ ਬਰਥ ਆ, 5 ਫੁੱਟ 5 ਇੰਚ ਕੱਦ ਆ। ਲੜਕੀ ਪੜ੍ਹੀ ਲਿਖੀ ਆ, ਸੁੰਦਰ ਆ ਜੀ। ਕੰਪਿਊਟਰ ਪ੍ਰੋਗਰਾਮ ਸਿਟਿੰਗ ਜੌਬ ਕਰਦੀ ਆ ਇਹ ਮੌਂਟਰੀਅਲ ਦੇ ਵਿੱਚ। Need boy from Canada, prefer to Montreal, Toronto. Toronto ਜਾਂ ਮੌਂਟਰੀਅਲ ਤੋਂ ਕੋਈ ਲੜਕਾ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਅਰੋੜਾ ਸਿੱਖ ਲੜਕਾ, ਮੰਗਲੀਕ, ਲੁਧਿਆਣਾ area, 13/12/87 date of birth, 3:15 ਸਵੇਰ ਦਾ ਬਰਥ ਆ, 5 ਫੁੱਟ 9 ਇੰਚ ਕੱਦ ਆ। ਮੈਟ੍ਰਿਕ ਕੀਤੀ ਹੋਈ ਆ, ਆਪਣਾ ਬਿਜ਼ਨਸ ਆ। 10 ਤੋਂ 12 ਲੱਖ ਰੁਪਈਆ ਪਰ ਸਾਲਾਨਾ ਇਹਨਾਂ ਦੀ ਆਮਦਨ ਆ। ਪਿਤਾ ਜੀ ਦਾ ਇਹਨਾਂ ਦਾ ਆਪਣਾ ਕਾਰੋਬਾਰ ਸੀ, ਪਰੰਤੂ ਉਹ ਸੁਰਗਵਾਸ ਹੋ ਚੁੱਕੇ ਨੇ ਜੀ। ਤਿੰਨ ਭੈਣਾਂ ਵਿਆਹੀਆਂ ਹੋਈਆਂ ਹਨ। ਹਾਊਸ ਗਰਲ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਿਰੋਜ਼ਪੁਰ ਏਰੀਆ, 35 ਸਾਲ ਉਮਰ, 10+2 ਕੁਆਲੀਫਿਕੇਸ਼ਨ, ਭੈਣ ਮੈਰਿਡ। ਇਹ ਰੋਡਵੇਜ ਵਿੱਚ ਡਰਾਈਵਰ ਹਨ। 40,000 ਰੁਪਏ ਪਰ ਮੰਥ ਇਹਨਾਂ ਦੀ ਸੈਲਰੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ, ਤਲਾਕਸ਼ੁਦਾ, ਭਾਵੇਂ ਛੋਟਾ ਬੱਚਾ ਵੀ ਹੋਵੇ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਇਹਨਾਂ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਨਦੀਪ ਸਿੰਘ ਸੱਗੂ ਰਾਮਗੜੀਆ ਸਿੱਖ ਲੜਕਾ, 22/10/93 ਡੇਟ ਆਫ ਬਰਥ, ਬਤੌਰ ਸਰਵਿਸ ਐਡਵਾਈਜ਼ਰ ਏਜੰਸੀ ਵਿੱਚ ਇਹ ਕੰਮ ਕਰਦੇ ਨੇ। ਇੱਕ ਭਰਾ। ਰਾਮਗੜੀਆ ਪਰਿਵਾਰ ਦੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਰਨਾਲਾ area, 1996 date of birth, 5 foot 7 inch ਕੱਦ, 10+2, ITI plumber ਇਹਨਾਂ ਦੀ ਕੁਆਲੀਫਿਕੇਸ਼ਨ ਆ। 8 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਬਰਿੰਦਰ ਕੁਮਾਰ ਮਹਿਰਾ ਲੜਕਾ, ਜਲੰਧਰ area, 2/9/82 date of birth, 10+2 qualification ਆ। ਪ੍ਰਾਈਵੇਟ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਨੇ ਜੀ। 30,000 ਰੁਪਏ ਪਰ ਮੰਥ ਇਹਨਾਂ ਦੀ ਇਨਕਮ ਆ। ਦੋ ਭੈਣਾਂ ਵਿਆਹੀਆਂ ਹੋਈਆਂ ਨੇ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਧਾਲੀਵਾਲ ਗੋਤ, ਮੋਗਾ ਏਰੀਆ, 32 ਸਾਲ ਉਮਰ, 5 ਫੁੱਟ 5 ਇੰਚ ਕੱਦ, BSc nursing ਇਹਨਾਂ ਦੀ ਕੁਆਲੀਫਿਕੇਸ਼ਨ ਆ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਲੜਕੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ, ਇੱਕ ਵਾਰੀ ਕੈਨੇਡਾ ਜਾ ਕੇ ਵੀ ਆਏ ਹੋਏ ਨੇ। ਇਹਨਾਂ ਨੂੰ ਕੈਨੇਡਾ ਦਾ PR ਲੜਕੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਲਲਿਤ ਕੁਮਾਰ ਅਰੋੜਾ ਪੰਜਾਬੀ ਲੜਕਾ, ਯਮੁਨਾ ਨਗਰ ਹਰਿਆਣੇ ਤੋਂ, 11/12/97 ਡੇਟ ਆਫ ਬਰਥ ਆ। ਗ੍ਰੈਜੂਏਟ ਆ ਲੜਕਾ ਇਹ, ਮੰਗਲੀਕ ਆ। ਪ੍ਰਾਈਵੇਟ ਜੌਬ ਕਰਦੇ ਨੇ। 15,000 ਰੁਪਇਆ ਪਰ ਮੰਥ ਇਹਨਾਂ ਦੀ ਸੈਲਰੀ ਆ। Computer assistant Dhingra medical company ਦੇ ਵਿੱਚ ਕੰਮ ਕਰਦੇ ਨੇ। Need Manglik girl any caste ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਗੌਰਮੈਂਟ ਜੌਬ ਕਰਦਾ।
ਜੱਟ ਸਿੱਖ ਲੜਕਾ, ਪੱਗ ਬੰਨ੍ਹਦਾ ਜੀ ਲੜਕਾ ਇਹ, ਫਿਰੋਜ਼ਪੁਰ ਤੋਂ ਆ, ਗੁਰਸਿੱਖ ਫੈਮਿਲੀ ਆ। 1985 ਡੇਟ, 1995 ਡੇਟ ਆਫ ਬਰਥ ਆ, 1995 ਡੇਟ ਆਫ ਬਰਥ ਆ, BA LLB ਇਹਨਾਂ ਦੀ ਕੁਆਲੀਫਿਕੇਸ਼ਨ ਆ। ਗੌਰਮੈਂਟ ਜੌਬ ਕਰਦੇ ਨੇ ਇਹ ਜੀ, ਪੰਜਾਬ ਪੁਲਿਸ ਲੀਗਲ ਸਪੋਰਟ ਦੇ ਇਹਨਾਂ ਦਾ ਡੈਜਿਗਨੇਸ਼ਨ ਆ। ਭਰਾ ਇਹਨਾਂ ਦਾ ਮਾਲ ਪਟਵਾਰੀ ਆ, ਮੈਰਿਡ ਆ। ਸਿਸਟਰ ਮੈਰਿਡ ਆ, ਗੌਰਮੈਂਟ ਲੈਕਚਰਰ ਲੱਗੀ ਹੋਈ ਆ। ਇਹਨਾਂ ਦਾ ਭਣੇਵਾਂ ਭਣੋਈਆ ਵੀ ਇੰਪਲਾਈ ਨੇ ਗੌਰਮੈਂਟ ਦੇ ਜੀ, ਇੰਸਪੈਕਟਰ ਨੇ ਪੰਜਾਬ ਪੁਲਿਸ ਦੇ ਵਿੱਚ। 10 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ, ਦੋ ਭਰਾ ਨੇ। ਇਹਨਾਂ ਦੀ ਇੱਛਾ ਕੀ ਆ? Need government job girl of decent Jatt Sikh, Jatt Gursikh family। ਜੱਟ ਗੁਰਸਿੱਖ ਪਰਿਵਾਰ ਤੋਂ ਲੜਕੀ, ਵਧੀਆ ਪਰਿਵਾਰ ਤੋਂ ਹੋਵੇ, ਗਵਰਨਮੈਂਟ ਸਰਵਿਸ ਕਰਦੇ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈ ਜੀ ਕੈਨੇਡਾ ਤੋਂ ਦੀਪਕ ਪ੍ਰਤਾਪ ਸਿੰਘ, ਜੱਟ ਸਿੱਖ ਸ਼ੇਰਗਿੱਲ ਲੜਕਾ, ਅੰਮ੍ਰਿਤਸਰ ਸਾਹਿਬ, 1/5/2000 ਡੇਟ ਆਫ ਬਰਥ ਆ, 5 ਫੁੱਟ 7 ਇੰਚ ਕੱਦ ਆ, 10+2 ਮੈਡੀਕਲ ਸਟਰੀਮ ਫਰੋਮ ਡਲਹੌਜੀ, ਇਹ ਇਹਨਾਂ ਦੀ ਇੰਡੀਆ ਤੋਂ ਕੀਤੀ ਹੋਈ ਹੈ ਜੀ। ਭੈਣ ਮੈਰਿਡ ਆ, ਭਰਾ ਇਹਨਾਂ ਦਾ ਕੈਨੇਡਾ। ਮਦਰ ਇਹਨਾਂ ਦੇ ਗਵਰਨਮੈਂਟ ਜੌਬ ਕਰਦੇ ਨੇ। ਪ੍ਰਾਪਰਟੀ ਇਹਨਾਂ ਕੋਲੇ ਦੋ ਪਲਾਟ ਨੇ ਅਤੇ ਬਿਗ ਹਾਊਸ ਆ ਗੋਲਡਨ ਗੇਟ ਜਲੰਧਰ ਬਾਈਪਾਸ ਤੇ ਇਹਨਾਂ ਦੇ ਕੋਲ। ਇਹਨਾਂ ਦੀ ਇੱਛਾ ਕੀ ਆ? Wants Canada PR girl or if from India graduate girl। Canada ਤੋਂ ਪੀਆਰ ਹੋਵੇ ਲੜਕੀ, ਜੇ ਇੰਡੀਆ ਤੋਂ ਹੋਵੇ ਤਾਂ ਘੱਟੋ ਘੱਟ ਉਹਦੀ ਗ੍ਰੈਜੂਏਟ ਜ਼ਰੂਰ ਕੀਤੀ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨੀਸ਼ ਧੀਰ ਖੱਤਰੀ ਵੈਸ਼ਨੂ ਲੜਕਾ, ਹੁਸ਼ਿਆਰਪੁਰ area, 17/11/95 date of birth ਆ, 10 ਵੱਜ ਕੇ 5 ਮਿੰਟ ਦਾ ਸਵੇਰ ਦਾ ਬਰਥ ਆ ਜੀ ਇਹਨਾਂ ਦਾ। ਸੌਫਟਵੇਅਰ ਇੰਜੀਨੀਅਰ ਆ ਇਹ। 16 ਲੱਖ ਰੁਪਈਆ ਇਹਨਾਂ ਦੀ ਪਰ ਐਨਮ, ਪਰ ਈਅਰ ਪੈਕੇਜ ਆ। BCA ਕੀਤੀ ਹੋਈ ਆ, ਪੋਸਟ ਗ੍ਰੈਜੂਏਸ਼ਨ ਹੈ IT and management ਦੇ ਇਹ। ਨੀਡ ਐਜੂਕੇਟਡ ਗਰਲ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਗਵਰਨਮੈਂਟ ਸਰਵਿਸ ਕਰਦਾ ਲੜਕਾ, ਜੱਟ ਸਿੱਖ ਲੜਕਾ, ਸਿੱਧੂ ਗੋਤ, ਫਰੀਦਕੋਟ area, 26/12/97 date of birth, 5 foot 8 inch ਕੱਦ ਆ, 10+2 ਇਹਨਾਂ ਦੀ ਕੁਆਲੀਫਿਕੇਸ਼ਨ। ਆਰਮੀ ਦੇ ਵਿੱਚ ਇਹ ਗਵਰਨਮੈਂਟ ਸਰਵਿਸ ਕਰਦੇ ਨੇ, 7 ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਆ। 50,000 ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। ਦੋ ਭੈਣਾਂ ਨੇ, ਇੱਕ ਮੈਰਿਡ ਆ ਕੈਨੇਡਾ, ਭਰਾ ਵੀ ਇਹਨਾਂ ਦਾ ਆਰਮੀ ਦੇ ਵਿੱਚ ਆ। ਨੀਡ ਹਾਊਸ ਗਰਲ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਆਸਟ੍ਰੇਲੀਆ ਤੋਂ ਜੱਟ ਸਿੱਖ ਲੜਕੀ, Australia citizen, Sangrur area, 1999 date of birth, 5 foot 2 inch ਕੱਦ, ਦੋ ਭੈਣ ਅਤੇ ਇੱਕ ਭਰਾ ਹਨ ਜੀ। ਇਹ ਲੜਕੀ ਡਾਈਵੋਰਸੀ ਆ। ਇਹਨਾਂ ਦੀ ਇੱਛਾ ਕੀ ਆ? Need well settled boy, non drinker from Australia, but from Canada, USA also be acceptable. ਇਹ ਲੜਕੀ ਆਪ ਆਸਟ੍ਰੇਲੀਆ ਦੀ ਸਿਟੀਜ਼ਨ ਆ ਜੀ। ਲੜਕਾ ਆਸਟ੍ਰੇਲੀਆ ਤੋਂ ਹੋਵੇ, ਕੈਨੇਡਾ ਤੋਂ ਹੋਵੇ, USA ਤੋਂ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਜੀ ਕੈਨੇਡਾ ਤੋਂ। ਖੱਤਰੀ ਹਿੰਦੂ ਲੜਕੀ, ਮੋਗਾ area, 28/11/2000 date of birth. ਇਹ ਵਰਕ ਪਰਮਿਟ ਤੇ ਕੈਨੇਡਾ, BC ਸਰੀ ਨੇ। ਇਹ ਆਪਣੇ ਮਾਤਾ ਪਿਤਾ ਦੀ ਇਕੱਲੀ ਬੇਟੀ ਹੈ ਇਹ। Need boy PR from Canada ਇਹਨਾਂ ਦੀ ਇੱਛਾ ਜੀ। ਜੱਟ ਸਿੱਖ ਪਰਿਵਾਰ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਤੇ ਮਹਾਜਨ ਵੀ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਲੋੜਵੰਦ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮੱਲੀ ਗੋਤ, ਮੋਗਾ area, 6/94 date of birth ਆ, 10+2 ਕੁਆਲੀਫਿਕੇਸ਼ਨ ਆ। 7 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਹੈ ਜੀ, ਖੇਤੀਬਾੜੀ ਕਰਦੇ ਨੇ। Need educated house girl from Jagraon, Moga, Firozpur, Faridkot area, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਲੜਕੀ, ਮਸੀਹ family, Mukerian, 8/11/97 date of birth ਆ, 5 ਫੁੱਟ ਕੱਦ ਆ ਬੇਟੀ ਦਾ। GNM staff nurse ਦੀ ਇਹਨਾਂ ਦੀ ਮਤਲਬ ਕਿ ਕੁਆਲੀਫਿਕੇਸ਼ਨ ਆ। ਇਹਨਾਂ ਦੀ ਇੱਛਾ ਕੀ ਆ? ਲੜਕਾ ਗੌਰਮੈਂਟ ਜੌਬ ਵਾਲਾ ਹੋਵੇ ਜਾਂ ਫਿਰ ਬਿਜ਼ਨਸਮੈਨ ਹੋਵੇ, ਫੋਰਨ ਵਾਲਾ ਹੋਵੇ ਜਾਂ ਬਾਹਰ ਜਾਣਾ ਚਾਹੁੰਦਾ ਹੋਵੇ, ਇਹਨਾਂ ਦੀ ਇੱਛਾ। ਲੜਕੇ ਦੀ ਕਾਸਟ ਕੋਈ ਮੈਟਰ ਨਹੀਂ ਕਰਦੀ, ਬਸ ਮਸੀਹ ਹੋਵੇ, ਪੱਕਾ ਕ੍ਰਿਸਚਨ ਨਾ ਹੋਵੇ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਟੌਂਕ ਕਸ਼ੱਤਰੀ ਲੜਕਾ, ਪਟਿਆਲਾ ਏਰੀਆ, 37 ਸਾਲ ਉਮਰ, 6 ਫੁੱਟ ਕੱਦ, BSc nautical science ਇਹਨਾਂ ਦੀ ਕੁਆਲੀਫਿਕੇਸ਼ਨ ਜੀ। Merchant ship part time service Mumbai ਇਹ ਜੌਬ ਕਰਦੇ ਨੇ ਜੀ। ਇੱਕ ਭਰਾ ਇਹਨਾਂ ਦਾ ਮੈਰਿਡ ਆ।
Need educated, tall, homely girl, divorcee can we talk. Screen ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਲੜਕੀ ਪੜ੍ਹੀ ਲਿਖੀ, ਲੰਬੀ ਤੇ ਸੋਹਣੀ ਹੋਵੇ, ਘਰੇਲੂ ਹੋਵੇ। ਜੋ ਲੜਕੀ ਡਾਈਵੋਰਸ ਹੋਇਆ ਹੋਇਆ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਉਮਰ 34 ਸਾਲ, 5 ਫੁੱਟ 2 ਇੰਚ ਕੱਦ, ਐਮਐਸਸੀ ਬੀਐਡ ਇਹਨਾਂ ਦੀ ਕੁਆਲੀਫਿਕੇਸ਼ਨ ਆ। ਕੈਨੇਡਾ ਦੇ ਇਹ ਵਰਕ ਪਰਮਿਟ ਤੇ ਗਏ ਹੋਏ ਨੇ। Need boy from USA, citizen, PR ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਯਾਦਵਿੰਦਰ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਪੀਆਰ ਇਟਲੀ, ਜਗਰਾਉਂ ਏਰੀਆ। ਸੱਗੂ ਗੋਤ ਆ ਜੀ ਇਹਨਾਂ ਦਾ, 33 ਸਾਲ ਉਮਰ ਆ, 5 ਫੁੱਟ 11 ਇੰਚ ਕੱਦ ਆ, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਦੋ ਭੈਣਾਂ ਨੇ, ਮੈਰਿਡ ਨੇ ਕੈਨੇਡਾ ਦੇ ਵਿੱਚ। ਪਿਤਾ ਜੀ ਇਹਨਾਂ ਦੇ ਇਟਲੀ ਦੇ ਵਿੱਚ ਨੇ, ਮਾਤਾ ਜੀ ਵੀ ਇਟਲੀ ਦੇ ਵਿੱਚ ਨੇ। 2 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਇਹ ਵੀ ਲੜਕਾ ਪੀਆਰ ਆ ਇਟਲੀ ਦਾ। ਇਹਨਾਂ ਦੀ ਇੱਛਾ ਕੀ ਹੈ ਜੀ? Need educated and beautiful girl, ਪੜ੍ਹੀ ਲਿਖੀ ਤੇ ਸੁੰਦਰ ਲੜਕੀ ਜੋ ਭਵਿੱਖ ਵਿੱਚ ਕੈਨੇਡਾ ਜਾਣ ਦਾ ਇਹਨਾਂ ਦਾ ਆਪਣਾ ਵਿਚਾਰ ਆ। ਵਿਆਹ ਕਹਿੰਦੇ ਜਲਦੀ ਕਰਨਾ, ਸਾਰਾ ਪਰਿਵਾਰ ਇਟਲੀ ਤੋਂ ਇੰਡੀਆ ਆਇਆ ਹੋਇਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਤਿਹਗੜ੍ਹ ਸਾਹਿਬ, 1985 ਡੇਟ ਆਫ ਬਰਥ, 6 ਫੁੱਟ 1 ਇੰਚ ਕੱਦ, ਐਮਟੈਕ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇੱਕ ਭਰਾ, 20 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਪੜ੍ਹੀ ਲਿਖੀ ਸੁੰਦਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਗੁਰਤੇਜ ਸਿੰਘ ਜੱਟ ਸਿੱਖ ਲੜਕਾ, ਗਿੱਲ ਗੋਤ, 24/11/94 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ ਆ, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। 3 ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਦੋ ਪਲਾਟ ਨੇ ਲਾਂਡਰਾਂ ਵਿੱਚ। ਜੱਟ ਸਿੱਖ ਪਰਿਵਾਰ ਦੀ ਪੜ੍ਹੀ ਲਿਖੀ ਸੁੰਦਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਕਲੇਰ ਗੋਤ, ਜਲੰਧਰ ਸ਼ਹਿਰ, ਪੀਆਰ ਕੈਨੇਡਾ, 1996 date of birth, 5 foot 10 inch ਕੱਦ ਆ। ਇਹ ਲੜਕਾ ਪੱਗ ਬੰਨ੍ਹਦਾ ਜੀ। ਬੀਟੈਕ ਸਿਵਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ ਇੰਡੀਆ ਤੋਂ, ਬਿਜ਼ਨਸ ਐਡਮਿਨਿਸਟ੍ਰੇਸ਼ਨ ਡਿਪਲੋਮਾ ਕੈਨੇਡਾ ਤੋਂ। Need well educated and beautiful girl from Doaba area, ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਲੁਧਿਆਣੇ ਤੋਂ। ਜੱਟ ਸਿੱਖ ਲੜਕੀ, ਲੁਧਿਆਣਾ area, 1990 date of birth, 5 foot 5 inch ਕੱਦ ਆ, 10+2 ਕੁਆਲੀਫਿਕੇਸ਼ਨ ਆ। ਇਹ ਲੜਕੀ ਅਨਮੈਰਿਡ ਆ। Need NRI boy, unmarried or divorcee also be acceptable. ਪੜ੍ਹਿਆ ਲਿਖਿਆ ਲੜਕਾ ਕੁਆਰਾ ਹੋਵੇ ਜਾਂ ਤਲਾਕਸ਼ੁਦਾ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਹਨ ਜੀ। ਬੋਲਦਿਆਂ ਤੋਂ ਕੋਈ ਰਿਸ਼ਤਾ ਵੱਧ ਘੱਟ ਵੇਰਵਾ ਬੋਲਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।